ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ, ਹਰ ਰੋਜ਼ ਦੇਖਦੇ ਹਾਂ ਕਿ ਸੰਗਤ ਦਾ ਅਤੇ ਕੁਸੰਗਤ ਦਾ ਅਸਰ ਮਨੁੱਖਾ ਜੀਵਨ ਦੇ ਉੱਪਰ ਬਹੁਤ ਪੈਂਦਾ ਹੈ। ਜਿਹੋ ਜਿਹੀ ਸੰਗਤ, ਉਹੋ ਜਿਹਾ ਮਨੁੱਖ ਦੇ ਉੱਤੇ ਅਸਰ ਹੋ ਜਾਂਦਾ ਹੈ। ਸੰਗਤ ਦਾ ਅਸਰ ਜਾਂ ਕੁਸੰਗਤ ਦਾ ਅਸਰ ਦੇਖਣ ਨੂੰ ਆਪਾਂ ਨੂੰ ਹਰ ਰੋਜ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਿਲ ਜਾਂਦਾ ਹੈ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਭਾਈ ਮਲੂਕਾ ਜੀ ਹੋਇਆ ਹੈ। ਭਾਈ ਮਲੂਕੇ ਦੇ ਰਹਿਣ ਸਹਿਣ ਦਾ, ਸੰਗਤ ਦਾ ਕੀ ਅਸਰ ਪੈਂਦਾ ਹੈ, ਅੱਜ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੇ ਵਿਚਾਰ ਸੁਣ ਰਹੇ ਸਾਂ ਤੇ ਉਹਨਾਂ ਦੇ ਵਿਚਾਰਾਂ ਦੇ ਵਿੱਚ ਸੰਗਤ ਦਾ ਅਸਰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਜਿਵੇਂ ਅੱਜ ਆਪਾਂ ਵਿਚਰਦੇ ਦੇਖ ਰਹੇ ਹਾਂ, ਉਸ ਸਮੇਂ ਵੀ ਉਹੋ ਹੀ ਹਾਲ ਸੀ। ਆਓ ਆਪਾਂ ਸਾਰੇ ਰਲ ਕੇ ਸੁਣਦੇ ਹਾਂ ਕੀ ਆਖਦੇ ਨੇ ਭਾਈ ਸਰਬਜੀਤ ਸਿੰਘ ਖਾਲਸਾ। ਪਿਆਰ ਦੇ ਨਾਲ ਸਾਰੇ ਸੁਣਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਾਈ ਬਹੁਤ ਦੁਖੀ ਸਤਿਗੁਰੂ ਦੇ ਚਰਨਾਂ ਵਿੱਚ ਆਈ। ਧੰਨ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਫਰਿਆਦ ਕੀਤੀ, ਮਹਾਰਾਜ, ਪੈਸਾ, ਧਨ, ਦੌਲਤ, ਪਦਾਰਥ, ਪ੍ਰਾਪਰਟੀ, ਜਾਇਦਾਦ ਬਹੁਤ ਕੁਝ ਹੈ, ਪਰ ਪਾਤਸ਼ਾਹ, ਮੇਰੇ ਘਰ ਵਾਲਾ ਨਗਰ ਦਾ ਚੌਧਰੀ ਵੀ ਹੈ, ਉਹਦੇ ਕੋਲ ਜ਼ਮੀਨ ਜਾਇਦਾਦ ਵੀ ਹੈ, ਪਰ ਇੱਕ ਉਹਨੂੰ ਬਿਮਾਰੀ ਹੈ ਮਹਾਰਾਜ, ਉਹਨੂੰ ਹੁਣ ਮਿਰਗੀ ਦਾ ਦੌਰਾ ਪੈਂਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰੋ, ਉਹਦਾ ਰੋਗ ਹਟ ਜਾਏ। ਧੰਨ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਬਚਨ ਕਿਹਾ, ਕਹਿੰਦੇ ਭਾਈ ਉਹਨੂੰ ਨਾਲ ਲੈ ਕੇ ਆਈਂ। ਉਹ ਮਾਈ ਅਗਲੇ ਦਿਨ ਆਪਣੇ ਘਰ ਵਾਲੇ ਚੌਧਰੀ ਭਾਈ ਮਲੂਕੇ ਨੂੰ ਨਾਲ ਲੈ ਕੇ ਸ੍ਰੀ ਖਡੂਰ ਸਾਹਿਬ ਪਹੁੰਚ ਗਈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਹ ਮੇਰੇ ਘਰ ਵਾਲਾ ਚੌਧਰੀ ਆ ਗਿਆ ਹੈ, ਕਿਰਪਾ ਬਖਸ਼ਿਸ਼ ਕਰੋ, ਇਹਦੀ ਬਿਮਾਰੀ ਠੀਕ ਕਰੋ। ਬਹੁਤ ਥਾਵਾਂ ਤੋਂ ਇਲਾਜ ਕਰਾਇਆ ਹੈ, ਇਹਦਾ ਮਿਰਗੀ ਦਾ ਦੌਰਾ ਨਹੀਂ ਹਟਦਾ। ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਬਚਨ ਕਿਹਾ, ਕਹਿੰਦੇ ਭਾਈ ਨਾਮ ਹੀ ਸਾਰੇ ਸੁੱਖ ਦਿੰਦਾ ਹੈ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਆਪਣੇ ਘਰ ਵਿੱਚ ਗੁਰੂ ਦਾ ਨਾਮ ਜਪਣਾ ਸ਼ੁਰੂ ਕਰੋ, ਗੁਰੂ ਦੀ ਬਾਣੀ ਪੜ੍ਹੋ, ਕਿਉਂਕਿ ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਬਾਣੀ ਦੁੱਖ ਰੋਗ ਕੱਟਦੀ ਹੈ। ਪਰ ਨਾਲ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਕਿਹਾ, ਭਾਈ ਜਾਓ, ਇਹ ਦੁੱਖ ਹਟ ਜਾਏਗਾ, ਰੋਗ ਹਟ ਜਾਏਗਾ। ਭਾਈ ਚੌਧਰੀ ਮਲੂਕੇ ਨੂੰ ਪਾਤਸ਼ਾਹ ਨੇ ਬਚਨ ਕਿਹਾ, ਕਹਿੰਦੇ ਇੱਕ ਕੰਮ ਤੈਨੂੰ ਕਰਨਾ ਪੈਣਾ। ਕਹਿੰਦੇ ਮਹਾਰਾਜ ਹੁਕਮ।
ਕਹਿੰਦੇ ਸ਼ਰਾਬ ਪੀਣੀ ਬੰਦ ਕਰ ਦੇ। ਉਸ ਵਕਤ ਤਾਂ ਉਹ ਦੁੱਖ ਦਾ ਮਾਰਿਆ ਮੰਨ ਗਿਆ, ਕਹਿੰਦਾ ਮਹਾਰਾਜ ਅੱਜ ਤੋਂ ਨਹੀਂ ਪੀਂਦਾ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਕਿਹਾ ਤੂੰ ਸ਼ਰਾਬ ਛੱਡ ਦੇ, ਜਾ ਭਾਈ ਮਿਰਗੀ ਤੈਨੂੰ ਛੱਡ ਕੇ ਚੱਲ ਜਾਏਗੀ। ਗੁਰੂ ਦਾ ਬਚਨ, ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਹਾ ਨ ਸਕੈ ਜਲ। ਪਾਤਸ਼ਾਹ ਨੇ ਕਿਹਾ ਤੂੰ ਸ਼ਰਾਬ ਛੱਡ ਦੇ, ਮਿਰਗੀ ਤੈਨੂੰ ਛੱਡ ਦੇਗੀ। ਗੁਰੂ ਦਾ ਬਚਨ ਮੰਨਿਆ, ਉਹਨੇ ਸ਼ਰਾਬ ਛੱਡੀ, ਮਿਰਗੀ ਦਾ ਰੋਗ ਉਹਦਾ ਹਟ ਗਿਆ, ਕਿਉਂਕਿ ਗੁਰੂ ਦੇ ਬਚਨ ਨਾਲ ਹੀ ਕਲਿਆਣ ਹੋਣਾ ਸੀ। 6 ਮਹੀਨੇ ਗੁਜ਼ਰ ਗਏ, ਸਾਲ ਗੁਜ਼ਰ ਗਿਆ। ਜਿਨ੍ਹਾਂ ਸੰਗਤਾਂ ਵਿੱਚ, ਜਿਨ੍ਹਾਂ ਬੰਦਿਆਂ 'ਚ, ਮਿੱਤਰ ਸੱਜਣਾਂ 'ਚ ਬਹਿੰਦਾ, ਸਾਧ ਸੰਗਤ ਮਾਫ ਕਰਿਓ, ਸੰਗਤ ਬੰਦੇ ਨੂੰ ਤਾਰ ਵੀ ਦਿੰਦੀ ਹੈ, ਕੁਸੰਗਤ ਬੰਦੇ ਨੂੰ ਡੋਬ ਵੀ ਦਿੰਦੀ ਹੈ। ਚੰਗਿਆਂ ਦੀ ਸੰਗਤ ਮਿਲ ਜਾਏ ਤੁਹਾਨੂੰ ਵਿਕਾਰਾਂ ਚੋਂ ਕੱਢ ਕੇ ਲੈ ਜਾਣਗੇ, ਮਾੜੇ ਦੀ ਸੰਗਤ ਮਿਲ ਜਾਏ ਚੰਗੇ ਪਾਸਿਓਂ ਖਿੱਚ ਕੇ ਤੁਹਾਨੂੰ ਬੁਰੇ ਪਾਸੇ ਲੈ ਜਾਣਗੇ। ਚੌਧਰੀ ਮਲੂਕੇ ਨਾਲ ਅੱਜ ਆਈਓ ਕੁਝ ਹੋਇਆ। ਉਹਦੇ ਨਾਲ ਬਹਿਣ ਵਾਲੇ ਥੋੜੇ ਮਹੀਨੇ ਗੁਜ਼ਰ ਗਏ, ਉਹ ਪਰਹੇਜ਼ ਰੱਖਦਾ ਰਿਹਾ। ਇੱਕ ਦਿਨ ਫਿਰ ਨਾਲ ਦਿਆਂ ਨੇ ਕਿਹਾ ਲੈ ਐਂ ਕੀ ਹੁੰਦਾ, ਖਬਰਿਆ ਤੇਰਾ ਰੋਗ ਉਦਾਂ ਹੀ ਹਟ ਗਿਆ ਹੋਵੇ, ਚੌਧਰੀ ਐ ਤੂੰ ਨਗਰ ਦਾ, ਤੂੰ ਐਡਾ ਸੋਹਣਾ ਸੁਨੱਖਾ, ਅਜੇ ਤੇਰੀ ਉਮਰ ਕੀ ਹੈ, ਆਹ ਕੁਝ ਛੱਡਣ ਦੀ ਉਮਰ ਨਹੀਂ। ਚੌਧਰੀ ਸਾਹਿਬ ਕੀ ਪਤਾ ਤੁਸੀਂ ਉਦਾਂ ਹੀ ਠੀਕ ਹੋ ਗਏ ਹੋਵੋ, ਐਵੇਂ ਗੁਰੂ ਦੀ ਗੱਲ ਮੰਨ ਕੇ ਬਹਿ ਗਏ, ਸ਼ਰਾਬ ਨਾਲ ਕੀ ਹੁੰਦਾ। ਉਹ ਦੂਜਿਆਂ ਕਿਹਾ ਅਸੀਂ ਵੀ ਤਾਂ ਪੀਂਦੇ ਆ। ਅੱਜ ਉਹਦਾ ਹੱਥ ਸ਼ਰਾਬ ਦੇ ਗਲਾਸ ਵੱਲ ਜਾਂਦਾ ਜਾਂਦਾ ਰੁਕ ਗਿਆ। ਕੱਲ੍ਹ ਨੂੰ ਫਿਰ ਉਹਦੇ ਦੋਸਤ ਸ਼ਾਮ ਨੂੰ ਬਹਿ ਗਏ, ਅਗਲੇ ਦਿਨ ਫਿਰ ਉਹ ਗੱਲ ਚੱਲ ਪਈ। ਤੇ ਸਾਧ ਸੰਗਤ 2-4 ਦਿਨ ਗੱਲਾਂ ਕਰਦਿਆਂ ਕਰਦਿਆਂ ਕੁਸੰਗਤ ਦਾ ਐਸਾ ਅਸਰ ਹੋਇਆ, ਅੱਜ ਉਹਦਾ ਹੱਥ ਸ਼ਰਾਬ ਦੇ ਗਲਾਸ ਨੂੰ ਪੈ ਗਿਆ। ਉਹਨੇ ਕਿੰਨੇ ਮਹੀਨਿਆਂ ਬਾਅਦ ਸ਼ਰਾਬ ਫਿਰ ਪੀ ਲਈ। ਘਰ ਵਾਲੀ ਨੇ ਜਦੋਂ ਇਹ ਹਾਲਾਤ ਵੇਖੇ, ਉਹਨੇ ਅੱਖਾਂ ਭਰ ਕੇ ਰੋ ਕੇ ਕਿਹਾ ਮੇਰੇ ਸਿਰ ਦੇ ਸਾਈਆਂ, ਅੱਜ ਤੂੰ ਗਲਤ ਕੀਤਾ, ਤੈਨੂੰ ਗੁਰੂ ਦਾ ਬਚਨ ਨਹੀਂ ਸੀ ਤੋੜਨਾ ਚਾਹੀਦਾ, ਇਹ ਤੂੰ ਸ਼ਰਾਬ ਪੀਤੀ, ਗਲਤੀ ਕੀਤੀ ਹੈ, ਚੱਲ ਸਵੇਰੇ ਜਾ ਕੇ ਗੁਰੂ ਸਾਹਿਬ ਤੋਂ ਮਾਫੀ ਮੰਗੋ, ਮੇਰੇ ਨਾਲ ਚੱਲੋ। ਗੁਰੂ ਬਖਸ਼ਿੰਦਾ, ਔਗਣ ਬਖਸ਼ ਦਿੰਦਾ। ਤੇ ਸ਼ਰਾਬ ਦੇ ਨਸ਼ੇ 'ਚ ਕਹਿੰਦਾ ਕਿਹੜਾ ਸਤਿਗੁਰੂ, ਮੈਂ ਨਹੀਂ ਕਿਸੇ ਤੋਂ ਮਾਫੀ ਮੰਗਣੀ। ਸਾਧ ਸੰਗਤ ਕਈ ਵਾਰ ਸਾਡੇ ਅੰਦਰ ਦੀ ਈਗੋ, ਇਹ ਜਿਹੜੇ ਨਸ਼ੇ ਨੇ ਨਾ, ਇਹ ਈਗੋ ਵੀ ਪੈਦਾ ਕਰਦੇ ਨੇ।
ਜਿਹੜੇ ਬੰਦੇ ਵਿੱਚ ਕੋਈ ਤਾਕਤ ਨਹੀਂ ਹੁੰਦੀ, ਉਹ ਦੋ ਘੁੱਟਾਂ ਚਾਰ ਸ਼ਰਾਬਾਂ ਪੀ ਕੇ ਤੁਹਾਡੇ ਸਾਹਮਣੇ ਆ, ਉਹ ਲੋਕਾਂ ਤੋਂ ਕੁੱਟ ਤਾਂ ਖਾ ਲਏਗਾ, ਪਰ ਤੁਸੀਂ ਵੇਖੋ ਉਹ ਐਵੇਂ ਸ਼ੇਰ ਬਣਿਆ ਫਿਰਦਾ, ਜਾਨ ਬਿਨਾਂ ਹੋਵੇ ਸਰੀਰ 'ਚ, ਨਸ਼ਾ ਦਿਮਾਗ ਨੂੰ ਚੁੱਕ ਦਿੰਦਾ, ਈਗੋ ਪੈਦਾ ਕਰਦਾ। ਪੀਤੀ ਹੋਈ ਸ਼ਰਾਬ ਨੇ ਹਉਮੈ ਪੈਦਾ ਕੀਤੀ, ਮੈਂ ਹੁਣ ਘਰ ਵਾਲੀ ਦੀ ਗੱਲ ਮੰਨਾਂ। ਆਪਣੇ ਘਰ ਵਾਲੀ ਨੂੰ ਦਬ ਕੇ ਬਿਠਾ ਦਿੱਤਾ। ਕਿਹੜਾ ਸਤਿਗੁਰੂ? ਮੈਂ ਨਹੀਂ ਕਿਸੇ ਗੁਰੂ ਕੋਲ ਜਾਣਾ, ਮੈਨੂੰ ਨਹੀਂ ਗੁਰੂ ਨੇ ਠੀਕ ਕੀਤਾ। ਹਉਮੈ ਹੰਕਾਰ ਵੱਧ ਗਿਆ, ਰੋਜ਼ ਸ਼ਰਾਬ ਦਾ ਆਦੀ ਹੋ ਗਿਆ। ਜਿਵੇਂ ਪਹਿਲਾਂ ਪੀਂਦਾ ਸੀ, ਰੱਜ ਰੱਜ ਕੇ ਸ਼ਰਾਬਾਂ ਫਿਰ ਪੀਣ ਲੱਗ ਪਿਆ। ਇੱਕ ਦਿਨ ਫਿਰ ਨਸ਼ੇ ਵਿੱਚ, ਸ਼ਰਾਬ ਵਿੱਚ ਇੰਨਾ ਰੱਜਿਆ, ਗਰਮੀਆਂ ਦੇ ਦਿਨ ਕਹਿੰਦੇ ਇਹ ਕੋਠੇ ਉੱਤੇ ਪਿਆ, ਰੱਜ ਕੇ ਸ਼ਰਾਬ ਕੋਠੇ ਤੇ ਜਾ ਚੜਿਆ, ਹਵਾ ਹਾਰੇ ਕੋਠੇ ਉੱਤੇ ਸੌਂ ਗਿਆ। ਐਸਾ ਮਿਰਗੀ ਦਾ ਦੌਰਾ ਪਿਆ, ਕੋਠੇ ਤੋਂ ਘਮੇਟਣੀ ਖਾ ਕੇ ਉੱਪਰਲੀ ਛੱਤ ਤੋਂ ਡਿੱਗਿਆ, ਡਿੱਗਦਿਆਂ ਸਾਰ ਮਗਜ ਫਟ ਗਿਆ, ਮਰ ਗਿਆ। ਉਹਦੇ ਘਰ ਵਾਲੀ ਨੇ ਜਦੋਂ ਗੁਰੂ ਕੋਲ ਆ ਕੇ ਮਾਫੀ ਮੰਗੀ, ਪਾਤਸ਼ਾਹ ਨੇ ਕਿਹਾ, ਭਾਈ ਹੁਣ ਤਾਂ ਬੇਮੁਖ ਹੋ ਕੇ ਮਰ ਗਿਆ। ਗੁਰੂ ਦਾ ਬਚਨ ਟੁੱਟਿਆ, ਹੁਣ ਤਾਂ ਬੇਮੁਖ ਹੋ ਕੇ ਮਰ ਗਿਆ। ਜੇ ਬਚਨ ਕਮਾ ਲੈਂਦਾ, ਕੱਲਾ ਇਹ ਰੋਗ ਨਹੀਂ, ਉਹਦੇ ਜਨਮਾਂ ਜਨਮਾਂ ਦਾ ਜਨਮ ਮਰਨ ਫਿਰ ਗਰਭ ਨ ਧੁਖ, ਉਸ ਰੋਗ ਤੋਂ ਵੀ ਬਚ ਜਾਣਾ ਸੀ। ਹੁਣ ਤਾਂ ਬੇਮੁਖ ਹੋ ਕੇ ਮਰ ਗਿਆ। ਕੁਸੰਗਤ ਬੰਦੇ ਨੂੰ ਡੋਬ ਲੈਂਦੀ, ਪਰ ਗੁਰੂ ਦਾ ਜੇ ਕੋਈ ਬਚਨ ਮੰਨ ਕੇ ਚੱਲ ਪਏ, ਫਿਰ ਪਾਤਸ਼ਾਹ ਨੇ ਲਿਖ ਕੇ ਦਿੱਤਾ, ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ, ਤਸ ਕਰ ਨਹੀਂ ਲੇਵੈ, ਭਾ ਨਾ ਸਾਕੈ ਜਾਲੇ। ਇੱਕ ਵਾਰ ਆਪਣੇ ਮਨ ਨੂੰ ਪੜ੍ਹਾਓ, ਬਚਨ ਵਸੈ ਜੀ ਨਾਲੇ, ਗੁਰ ਕਾ ਬਚਨ ਵਸੈ ਜੀ ਨਾਲੇ, ਬਚਨ ਵਸੈ ਜੀ ਨਾਲੇ, ਗੁਰ ਕਾ ਬਚਨ ਵਸੈ ਜੀ ਨਾਲੇ, ਬਚਨ ਵਸੈ ਜੀ, ਗੁਰ ਕਾ ਬਚਨ।